ਗੱਲ ਸੁਣ ਲੈ ਮੇਰੀ, ਤੇਰੀ ਮਾਂ ਮੇਰੀ ਬਣਾਈ ਰੋਟੀ 'ਚ ਰੋਜ਼ ਕਮੀਆਂ ਕੱਢਦੀ ਆ ਤੇ ਉਹ ਅੱਜ ਵੀ ਕਮੀਆਂ ਕੱਢੂਗੀ, ਤੇ ਮੈਂ ਅੱਜ ਉਹਦਾ ਕੋਈ ਜਵਾਬ ਨਹੀਂ ਦੇਣਾ। ਉਹਦਾ ਜਵਾਬ ਅੱਜ ਤੂੰ ਦੇਣਾ ਏ। ਜੇ ਤੂੰ ਜਵਾਬ ਗਲਤ ਦਿੱਤਾ ਤਾਂ ਤੂੰ ਸੋਚ ਲਈ ਤੇਰੇ ਨਾਲ ਹੋਊਗਾ ਕੀ। ਆਲੇ ਮੰਮੀ, ਰੋਟੀ ਖਾ ਲਾ।
ਆਹਾ ਹਾ ਹਾ, ਅੱਜ ਤਾਂ ਮਟਰ ਪਨੀਰ ਆ ਬੇਬੇ।
ਵੇ ਆਹ ਕੋਈ ਰੋਟੀ ਏ?
ਓਏ ਬੇਬੇ, ਤੈਨੂੰ ਇਹਦੇ ਫਾਇਦੇ ਨਹੀਂ ਪਤਾ। ਆ ਡਾਕਟਰ ਵੀ ਕਹਿੰਦੇ ਨੇ, ਕਹਿੰਦੇ ਜਿੰਨੀ ਰੋਟੀ ਪਕਾ ਕੇ ਖਾਵਾਂਗੇ ਉਨਾ ਹੀ ਫਾਇਦਾ ਹੈ। ਨਾਲੇ ਕੱਚੇ ਆਟੇ ਨਾਲ ਤਾਂ ਢਿੱਡ 'ਚ ਦਰਦ ਹੋਣ ਲੱਗ ਜਾਂਦਾ ਹੈ, ਨਾ ਇਹ ਸ਼ੂਗਰ ਹੋਣ ਦਿੰਦੀ ਹੈ।
ਉਹ ਤਾਂ ਚੱਲ ਠੀਕ ਹੈ, ਇਹਨੂੰ ਤੂੰ ਮਟਰ ਪਨੀਰ ਕਹਿਣਾ ਹੈ?
ਓਏ ਬੇਬੇ, ਤੈਨੂੰ ਤਾਂ ਮੇਰੀ ਘਰ ਵਾਲੀ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ ਹੈ। ਪਤਾ ਆਪਣਾ ਕਿੰਨਾ ਖਰਚਾ ਬਚ ਗਿਆ? ਨਾ ਇਹਦੇ ਵਿੱਚ ਮਟਰ ਪਾਏ ਨੇ ਤੇ ਨਾ ਇਹਦੇ ਵਿੱਚ ਪਨੀਰ ਪਾਇਆ, ਤਾਂ ਵੀ ਮਟਰ ਪਨੀਰ ਦੀ ਸਬਜ਼ੀ ਬਣਾਈ ਆ ਉਹਨੇ ਤੇਰੇ ਵਾਸਤੇ।
ਚੱਲ ਆਹ ਤਾਂ ਮੰਨ ਲੈਨੇ ਆ, ਤੇ ਆਹ ਗੰਢਾ ਕਿਉਂ ਨਹੀਂ ਚੀਰਿਆ?
ਉਹ ਬੇਬੇ, ਪੁਰਾਣੇ ਬੁੜੇ ਗੰਡਾ ਭੰਨ ਕੇ ਖਾਂਦੇ ਹੁੰਦੇ ਸੀ, ਉਹਨਾਂ ਨੂੰ ਕੋਈ ਬਿਮਾਰੀ ਲੱਗਦੀ ਸੀ? ਅੱਜ ਕੱਲ ਆਪਾਂ ਬਿਮਾਰੀਆਂ ਦੇ ਮਾਰੇ ਪਏ ਆ। ਉਹ ਤਾਂ ਹੀ ਤੈਨੂੰ ਗੰਡਾ ਅਸੀਂ ਚੀਰ ਕੇ ਨਹੀਂ ਦਿੰਦੇ ਵੀ ਤੈਨੂੰ ਕੋਈ ਬਿਮਾਰੀ ਨਾ ਲੱਗੇ, ਤੂੰ ਗੰਡਾ ਭੰਨ ਕੇ ਖਾਇਆ ਕਰ। ਤੂੰ ਤਾਂ ਮੇਰੀ ਘਰ ਵਾਲੀ 'ਚ ਕਮੀਆਂ ਕੱਢੀ ਜਾਂਦੀ ਐ।
ਵੇ ਇੰਨੀ ਤਾਂ ਪਤੀਲੀ ਥੱਲੇ ਦਾਲ ਨਹੀਂ ਲੱਗਦੀ ਜਿੰਨਾ।